ਲਓ ਜੀ, ਘਰ ਦੇ ਕੂੜੇ ਤੋਂ ਆਪਾਂ ਬਣਾਉਣ ਚੱਲੇ ਹਾਂ ਰੇਹ। ਇੱਕ ਲੈ ਲਈ ਬਾਲਟੀ, ਇਹਦੇ 'ਚ ਪਾ ਲਈ ਸੁੱਕੀ ਮਿੱਟੀ, ਜਿਹੜੀ ਮੰਨ ਲਓ ਵੀ ਕਿਰਕਰੀ ਜਿਹੀ ਹੋਵੇ, ਤੇ ਇਹਦੇ ਉੱਪਰ ਪਾਵਾਂਗੇ ਆਪਾਂ ਆਹ ਗੱਤੇ ਦੇ ਟੁਕੜੇ। ਇਹ ਸਾਰੀਆਂ ਚੀਜ਼ਾਂ ਪਾਉਣ ਦਾ ਕਾਰਨ ਹੈ ਕਿ ਉਹਦੇ ਵਿੱਚ ਜਿਹੜਾ ਲਿਕੁਇਡ ਜਿਹਾ ਨਿਕਲਦਾ ਉਹਨੂੰ ਇਹ ਗੱਤਾ ਸੋਖ ਲੇ। ਟੁਕੜੇ ਛੋਟੇ ਕਰਕੇ ਪਾ ਦਿੰਦੇ ਆਪਾਂ ਇਸ ਤਰ੍ਹਾਂ। ਤੇ ਥੋੜ੍ਹਾ ਜਿਹਾ ਹੋਰ, ਉਸ ਤੋਂ ਬਾਅਦ ਪਾਵਾਂਗੇ ਇਹਦੇ ਉੱਪਰ ਆਪਾਂ ਸੁੱਕੀ ਆ ਪੱਤਿਆਂ ਦੀ ਢੇਰੀ। ਸੋ ਜਾਂ ਬਿਲਕੁਲ ਸੁੱਕੇ ਨੇ, ਧੁੱਪੇ ਸੁਕਾ ਲਏ ਇਹ, ਕੜਕ ਕੜਕ ਕਰਦੇ। ਇਹ ਪਾ ਲਏ। ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਘਰ ਦਾ ਕੂੜਾ। ਲਓ ਜੀ, ਕਿਚਨ 'ਚੋਂ ਚੱਕ ਲਿਆ ਆਪਣੇ ਡਸਟਬਿਨ। ਇਹਦੇ 'ਚ ਕੀ ਹੈ? ਇਹਦੇ 'ਚ ਬਚੇ ਹੋਏ ਛਿਲਕੇ ਨੇ ਸਬਜ਼ੀਆਂ ਦੇ, ਤੇ ਮੰਨ ਲਓ ਪਿਆਜ਼ ਦੇ ਛਿਲਕੇ ਹੋ ਗਏ, ਮੂਲੀਆਂ ਦੇ ਛਿਲਕੇ ਹੋ ਗਏ, ਫਲ ਫਰੂਟਾਂ ਦੇ ਛਿਲਕੇ ਹੋ ਗਏ। ਇੱਕ ਗੱਲ ਦਾ ਧਿਆਨ ਰੱਖਣਾ ਹੈ ਵੀ ਇਹਦੇ ਵਿੱਚ ਕੋਈ ਵੀ ਬਣੀ ਹੋਈ ਸਬਜ਼ੀ, ਪਕਾਈ ਹੋਈ ਸਬਜ਼ੀ ਜਾਂ ਕੁਝ ਵੀ ਚੀਜ਼ ਪਕਾਈ ਹੋਈ ਇਹਦੇ ਵਿੱਚ ਨਹੀਂ ਪਾਉਣੀ, ਨਹੀਂ ਤਾਂ ਇਹ ਖਰਾਬ ਹੋ ਜਾਊਗਾ। ਇਹਦੇ ਵਿੱਚ ਹੁਣ ਲਿਕੁਇਡ ਜਿਹਾ ਨਿਕਲਦਾ, ਉਹਨੂੰ ਬਹੁਤ ਕੀਮਤੀ ਚੀਜ਼ ਆ, ਉਹਨੂੰ ਆਪਾਂ ਵੇਸਟ ਨਹੀਂ ਕਰਨਾ। ਤੇ ਜਦੋਂ ਵੀ ਤੁਸੀਂ ਡਸਟਬਿਨ ਛੋਟਾ ਲਗਾ ਲਓ, ਜਿਹਦੇ ਨਾਲ ਕੀ ਹੈ, ਤੁਹਾਡਾ ਉਹ ਲਿਕੁਇਡ ਖਰਾਬ ਨਹੀਂ ਹੋਊਗਾ, ਨਹੀਂ ਡਸਟਬਿਨ ਦੇ ਵਿੱਚ ਹੀ ਉਹ ਨਿਕਲਣਾ ਸਟਾਰਟ ਹੋ ਜਾਂਦਾ। ਤੋ ਛੋਟਾ ਡਸਟਬਿਨ ਲਾਓ ਜਾਂ ਜਦੋਂ ਘੱਟ ਭਰ ਜੇ ਨਾਲ ਦੀ ਨਾਲ ਇਹਨੂੰ ਖਾਲੀ ਕਰ ਦਿਓ ਉਹਦੇ ਵਿੱਚ। ਹੁਣ ਮੈਂ ਕੱਢੂੰਗਾ, ਇਹਦੇ ਵਿੱਚ ਦੇਖੋ ਲਿਕੁਇਡ ਨਿਕਲੂਗਾ। ਸੋ ਇਹਨੂੰ ਆਪਾਂ ਵੱਖਰਾ ਸਟੋਰ ਕਰਨ ਲਈ ਬਾਲਟੀ ਵਿੱਚ ਦੋ ਸੁਰਾਖ ਕਰ ਦਾਂਗੇ, ਉਹਦੇ ਨੀਚੇ ਕੋਈ ਭਾਂਡਾ ਰੱਖ ਦਾਂਗੇ, ਉਹਦੇ ਨਾਲ ਉਹ ਸਾਰਾ ਨਿਕਲਦਾ ਰਹੂਗਾ ਤੇ ਆਪਾਂ ਉਹਨੂੰ ਵੱਖਰਾ ਸਟੋਰ ਕਰਦੇ ਰਹਾਂਗੇ। ਸੋ ਇਹਦੇ 'ਚ ਪਾਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਇਹ ਰੇਹ ਬਣੂਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੇਜ ਨੂੰ ਕਰ ਲਿਓ ਫੋਲੋ। ਤੋਂ ਤਕਰੀਬਨ 4 ਕੁ ਮਹੀਨੇ ਹੋ ਗਏ ਇਸ ਨੂੰ ਆਪਣੀ ਬਾਲਟੀ ਨੂੰ ਰੱਖੀ ਨੂੰ, ਤੇ ਹੁਣ ਇਹਦੇ 'ਚ ਮੀਂਹ ਦਾ ਪਾਣੀ ਭਰਿਆ ਹੋਇਆ ਨਹੀਂ, ਇਹਦੇ ਵਿੱਚ ਲਿਕੁਇਡ ਨਿਕਲਦਾ ਸੀ। ਇਹਦੇ 'ਚ ਆਪਾਂ ਮੰਨ ਲਓ ਸੁਰਾਖ ਇਹਦੇ 'ਚ ਕੱਢਤੇ ਸੀ ਵੀ ਲਿਕੁਇਡ ਇਹ 'ਚੋਂ ਨਿਕਲਦਾ ਰਹੇ। ਸੋ ਜਿੰਨੇ ਪਹਿਲਾਂ ਪੱਤੇ ਪਾਏ ਸੀ, ਗੱਤਾ ਪਾਇਆ ਸੀ, ਜਿੰਨਾ ਕੁ ਉਹਨੇ ਸੋਕਣਾ ਸੀ ਸੋਕ ਲਿਆ। ਉਸ ਤੋਂ ਬਾਅਦ ਜਿਹੜਾ ਬਾਕੀ ਲਿਕੁਇਡ ਸੀ ਉਹ 'ਚ ਨਿਕਲਦਾ ਰਿਹਾ ਤੇ ਇੱਧਰ ਆਪਾਂ ਸਟੋਰ ਕਰ ਲਿਆ। ਇਹਦੇ ਵਿੱਚ ਦੇਖੋ ਅੱਧਾ ਕੁ ਭਰਿਆ ਭਰਿਆ ਪਿਆ ਇਹ। ਇਹਨੂੰ ਆਪਾਂ ਪਾਣੀ 'ਚ ਮਿਲਾ ਕੇ ਪੌਦਿਆਂ ਨੂੰ ਪਾ ਸਕਦੇ ਹਾਂ, ਜਿਵੇਂ ਕਿ 1 ਲੀਟਰ ਇਹ ਹੋ ਗਿਆ, 5-7 ਲੀਟਰ ਪਾਣੀ ਹੋ ਗਿਆ, ਮਿਲਾ ਕੇ ਇਹਨੂੰ ਪਾ ਸਕਦੇ ਹਾਂ ਤੇ ਇਹਦਾ ਛਿੜਕ ਵੀ ਸਕਦੇ ਹਾਂ ਆਪਾਂ ਇਹਨੂੰ ਪੌਦਿਆਂ ਦੇ ਉੱਪਰ। ਸੋ ਇਹ ਤੁਹਾਨੂੰ ਰੇਹ ਦਿਖਾ ਦਿੰਦੇ ਹਾਂ। ਰੇਹ ਤੁਸੀਂ ਦੇਖ ਲਓ, ਬਿਲਕੁਲ ਮਿੱਟੀ ਬਣਿਆ ਪਿਆ ਹੈਗਾ। ਤੁਹਾਨੂੰ ਜੇ ਆਪਾਂ ਡੂੰਘੀ ਖੁਰਪੀ ਵੀ ਮਾਰੀਏ, ਥੱਲੇ ਤੱਕ ਤੁਹਾਨੂੰ ਇਹ ਮਿੱਟੀ ਹੀ ਮਿੱਟੀ ਦਿਖੂਗੀ ਤੇ ਕੋਈ ਮੰਨ ਲਓ ਆਮ ਗੈਸ ਨਹੀਂ ਹੋ ਸਕਦਾ ਵੀ ਇਹ ਕੂੜੇ ਤੋਂ ਬਣੀ ਹੋਈ ਮਿੱਟੀ ਹੈ, ਘਰ ਦੇ ਕੂੜੇ ਤੋਂ, ਛਿਲਕਿਆਂ ਤੋਂ ਬਣੀ ਹੋਈ ਮਿੱਟੀ ਹੈ।
ਸੋ ਹਲਕੇ ਫੁਲਕਾ ਇਹਦੇ ਵਿੱਚ ਉਹ ਰਹਿ ਗਈਆਂ ਜਿਹੜੀਆਂ ਮੋਟੀਆਂ ਮੋਟੀਆਂ ਟਾਹਣੀਆਂ ਜਿਹੜੀਆਂ ਰਹਿ ਗਈਆਂ ਸੀ, ਉਹ ਸੀ। ਜਿੰਨਾ ਬਰੀਕ ਕਰਕੇ ਪਾ ਸਕਦੇ ਹੋ, ਓਨਾ ਬਰੀਕ ਕਰਕੇ ਇਹਦੇ ਵਿੱਚ ਛਿਲਕੇ ਛੁਲਕੇ ਪਾਇਆ ਕਰੋ, ਓਨਾ ਛੇਤੀ ਇਹ ਬਣ ਜਾਂਦਾ। ਤੁਸੀਂ ਇਹਦੇ ਵਿੱਚ ਦਹੀਂ ਵੀ ਪਾ ਸਕਦੇ ਹੋ, ਲੱਸੀ ਵੀ ਪਾ ਸਕਦੇ ਹੋ, ਗੁੜ ਘੋਲ ਕੇ ਵੀ ਪਾ ਸਕਦੇ ਹੋ। ਉਸ ਨਾਲ ਕੀ ਹੈ, ਇਹ ਪ੍ਰੋਸੈਸ ਜਿਹੜਾ ਹੈਗਾ ਜਲਦੀ ਹੋ ਜਾਂਦਾ, ਜਲਦੀ ਤੁਹਾਡਾ ਰੇਹ ਤਿਆਰ ਹੋ ਜਾਂਦਾ। ਅਤੇ ਇੱਕ ਗੱਲ ਨੋਟ ਕਰਿਓ ਵੀ ਇਹਦੇ ਵਿੱਚ ਤੁਸੀਂ ਗੋਹਾ ਜ਼ਰੂਰ ਪਾਉਣਾ, ਗਾਂ ਦਾ ਗੋਹਾ ਮਿਲ ਜੇ ਜ਼ਿਆਦਾ ਬੈਟਰ ਹੈ, ਨਹੀਂ ਪਰ ਤੁਸੀਂ ਦੇਸੀ ਗਾਂ ਦਾ ਗੋਹਾ ਮਿਲ ਜੇ ਜ਼ਿਆਦਾ ਬੈਟਰ ਹੈ, ਨਹੀਂ ਪਰ ਤੁਸੀਂ ਆਮ ਕੋਈ ਵੀ ਗੋਹਾ ਇਹ 'ਚ ਪਾ ਸਕਦੇ ਹੋ। ਮੰਨ ਲਓ ਵੀ ਇੱਥੇ ਕੁ ਤੱਕ ਭਰ ਗਿਆ, ਅੱਧ ਤੱਕ ਤੁਸੀਂ ਫਿਰ ਇਹ 'ਚ ਇੰਨਾ ਕੁ ਗੋਹਾ ਪਾ ਕੇ ਉੱਪਰ ਫਿਰ ਕੂੜਾ ਪਾ ਕੇ ਫਿਰ ਤੁਸੀਂ ਇਹਦੇ 'ਚੋਂ ਜਦੋਂ ਇੱਥੇ ਤੱਕ ਭਰ ਜਾਂਦੀ ਹੈ, ਹਲਕੀ ਇਹਨੂੰ ਮਿੱਟੀ ਦੀ ਲੇਅਰ ਨਾਲ, ਸੁੱਕੀ ਮਿੱਟੀ ਦੀ ਲੇਅਰ ਨਾਲ ਢੱਕ ਦਿਓ, ਤਾਂ ਕਿ ਇਹ ਜਿਹੜੇ ਜਿਹੜੇ ਨੇ ਜੀਵਾਣੂ ਨੇ ਉਹ ਇਹਦੇ ਵਿੱਚ ਪ੍ਰੋਸੈਸ ਆਪਣਾ ਕਰ ਸਕਣ, ਉਹਨਾਂ ਨੂੰ ਜ਼ਿਆਦਾ ਧੁੱਪ ਨਾ ਲੱਗੇ ਅਤੇ ਜ਼ਿਆਦਾ ਉਹ ਨਾ ਹੋਵੇ। ਠੀਕ ਹੈ ਜੀ, ਇਹਨੂੰ ਹਵਾ ਲੱਗਦੀ ਰਹਿਣੀ ਚਾਹੀਦੀ ਹੈ। ਜੇ ਇਹਨੂੰ ਤੁਸੀਂ ਮੰਨ ਲਓ ਹਿਲਾ ਦਿਓ, ਹਿਲਾਉਂਦੇ ਰਹੋ, ਹਵਾ ਇਹਨੂੰ ਲੱਗਦੀ ਰਹੇ ਸਾਰੇ ਦੇ ਵਿੱਚ। ਜਿਵੇਂ ਆਹ ਵੱਡੀ ਢੋਲੀ ਪਈ ਹੈ, ਇਹਦੇ 'ਚ ਮੈਂ ਗਲੀਆਂ ਕੱਢੀਆਂ ਨੇ ਹਵਾ ਲੱਗਣ ਵਾਸਤੇ, ਅਤੇ ਇਹਦੇ ਵਿੱਚ ਕੋਈ ਗਲੀ ਨਹੀਂ ਕੱਢੀ ਹੋਈ, ਤਾਂ ਕਰਕੇ ਇਹਨੂੰ ਹਿਲਾਉਣਾ ਪੈਂਦਾ, ਹਵਾ ਇਹਨੂੰ ਲੱਗਦੀ ਰਹੇ ਅਤੇ ਛੇਤੀ ਇਹ ਬਣ ਜਾਂਦਾ ਹੈਗਾ। ਬਾਕੀ ਤਕਰੀਬਨ ਇਹਨੂੰ ਮੈਂ ਨਾ ਹੁਣ ਹਿਲਾਇਆ ਸੀ, ਨਾ ਕੁਛ ਹੋਰ ਕੀਤਾ ਸੀ, ਆਪਣੇ ਆਪ ਇਹ ਸਾਰਾ ਪ੍ਰੋਸੈਸ ਕੀਤਾ ਅਤੇ ਨਾ ਇਹਦੇ ਵਿੱਚ ਆਪਾਂ ਨੇ ਪਾਇਆ ਸੀ ਕੋਈ ਦਹੀਂ, ਨਾ ਲੱਸੀ, ਨਾ ਗੋਹਾ ਪਾਇਆ ਸੀ, ਇਹ ਸਾਰਾ ਆਪਣੇ ਆਪ ਬਣਿਆ ਹੈਗਾ। ਇਹ ਤਕਰੀਬਨ ਜੇ ਤੁਸੀਂ ਇਹ ਪਾ ਸਕਦੇ ਹੋ ਇਹ ਚੀਜ਼ਾਂ ਜਿਨ੍ਹਾਂ ਨਾਲ ਇਹ ਛੇਤੀ ਬਣ ਜਾਂਦਾ। ਦਹੀਂ ਪਾ ਸਕਦੇ ਹੋ ਅਤੇ ਲੱਸੀ ਪਾ ਸਕਦੇ ਹੋ, ਗੋਹਾ ਤੁਸੀਂ ਪਾਉਣਾ ਹੀ ਪਾਉਣਾ ਜ਼ਰੂਰ ਹੈ। ਸੋ ਤੁਸੀਂ ਜੇ ਕਿਤੇ ਵੀ ਘਰ ਦੇ ਵਿੱਚ ਜਾਂ ਆਪਣੇ ਬਾਗਲ ਦੇ ਵਿੱਚ ਨੇੜੇ ਤੇੜੇ ਕਿਤੇ ਵੀ ਤੁਸੀਂ ਆਪਣੇ ਜਿਵੇਂ ਘਰ ਦੇ ਵਿੱਚ ਜਗ੍ਹਾ ਹੁੰਦੀ ਹੈ ਜਾਂ ਘਰ ਦੇ ਲਾਗੇ ਕੋਈ ਜਗ੍ਹਾ ਹੁੰਦੀ ਹੈ, ਉੱਥੇ ਜਾਂ ਮੇਰੀ ਤਰ੍ਹਾਂ ਛੱਤ ਦੇ ਉੱਪਰ ਤੁਸੀਂ ਇਹ ਆਪਦੇ ਫੁੱਲ ਬੂਟੇ ਲਾਉਂਦੇ ਹੋ, ਸਬਜ਼ੀਆਂ ਵਾਲੇ ਬੂਟੇ ਲਾਉਂਦੇ ਹੋ, ਫਲਾਂ ਵਾਲੇ ਬੂਟੇ ਲਾਉਂਦੇ ਹੋ, ਤਾਂ ਤੁਸੀਂ ਇਹ ਘਰ ਦੇ ਕੂੜੇ ਤੋਂ ਰੇਹ ਜ਼ਰੂਰ ਤਿਆਰ ਕਰੋ ਅਤੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਹੁਣ ਮੈਂ ਦੁਬਾਰਾ ਜਿਹੜੇ ਹੈਗੇ ਨੇ ਸਰਦੀਆਂ ਵਾਲੇ ਹੁਣ ਪੌਦੇ ਲਾਉਣੇ ਨੇ, ਜਿਵੇਂ ਬਰੋਕਲੀ ਵਗੈਰਾ ਮੈਂ ਲਾਉਣੀ ਹੈ ਤੋ ਲੈਟਸ ਲਾਉਣਾ, ਉਹਦੇ ਵਿੱਚ ਕੀ ਹੈ, ਮਿੱਟੀ ਦੇ ਵਿੱਚ ਮਿਕਸ ਕਰਕੇ ਮੈਂ ਇਹ ਪਾਊਂਗਾ ਅਤੇ ਉਸ ਤੋਂ ਬਾਅਦ ਜਦੋਂ ਉਹ ਪੌਦੇ ਗਰੋਥ ਕਰਨ ਲੱਗ ਗਏ, ਥੋੜ੍ਹੇ ਮੋਟੇ ਹੋ ਗਏ, ਫਿਰ ਉਸ ਤੋਂ ਬਾਅਦ ਇਹਨੂੰ ਮੰਨ ਲਓ ਉੱਪਰ ਰੇਹ ਦੀ ਤਰ੍ਹਾਂ ਵੀ ਇਹਨੂੰ ਪਾਵਾਂਗੇ ਆਪਾਂ। ਸੋ ਇਹ ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ। ਬਾਕੀ ਇਹ ਤਜਰਬਾ ਜ਼ਰੂਰ ਕਰਿਓ ਤੁਸੀਂ। ਧੰਨਵਾਦ ਜੀ।